ਇੱਧਰ ਹੈਗੀ ਆ ਸਾਰੇ ਸਮਾਨ ਦੀ ਦਸ ਰੁਪਏ ਸੇਲ। ਇੱਧਰ ਹੈਗੀ ਆ ਤੀਹ ਰੁਪਏ ਸੇਲ। ਆਪਣੇ ਨੂੰ ਕਹਿੰਦੇ ਆ ਪਾਥੀਆਂ, ਇੱਥੇ ਕਹਿੰਦੇ ਆ ਹਜਲਾ। ਸਤਿ ਸ੍ਰੀ ਅਕਾਲ ਮਿੱਤਰੋ ਸਾਰੇ ਵੀਰਾਂ ਨੂੰ, ਤੇ ਅੱਜ ਆਪਾਂ ਖੜੇ ਆ ਰਾਜਸਥਾਨ ਦੇ ਵਿੱਚ ਜ਼ਿਲ੍ਹਾ ਹਨੂਮਾਨਗੜ੍ਹ, ਤੇ ਗੁੱਗਾ ਮਾੜੀ ਜੀ ਬਾਰੇ ਸਾਰਿਆਂ ਨੇ ਸੁਣਿਆ ਹੋਇਆ, ਤੇ ਉੱਥੇ ਅੱਜ ਉਹਨਾਂ ਦਾ ਮੇਲਾ ਲੱਗਦਾ। ਉਹਨਾਂ ਨੂੰ ਸੱਪਾਂ ਵਾਲੇ ਬਾਬੇ ਵੀ ਕਿਹਾ ਜਾਂਦਾ, ਕਿਉਂਕਿ ਸੱਪਾਂ ਦਾ ਇਲਾਜ ਉਹ ਕਰਦੇ ਸੀਗੇ। ਤੇ ਪਹਿਲਾਂ ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਆ, ਤੇ ਬਾਅਦ ਵਿੱਚ ਫਿਰ ਆਪਾਂ ਦਰਸ਼ਨ ਕਰਨ ਵੀ ਜਾਵਾਂਗੇ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਲਓ ਜੀ, ਆਹ ਮੇਲਾ ਗਾ, ਇੱਥੇ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਨੇ ਲੱਗੀਆਂ ਹੁੰਦੀਆਂ ਨੇ, ਤੇ ਇਧਰਲੇ ਪਾਸਿਓਂ ਜਿਹੜੀਆਂ ਲਾਈਨਾਂ ਸਟਾਰਟ ਹੁੰਦੀਆਂ ਨੇ ਲੱਗਣੀਆਂ, ਤੇ ਆਪਾਂ ਇਹਨਾਂ ਲਾਈਨਾਂ ਦੇ ਵਿੱਚ ਵੀ ਲੱਗਣਾਗਾ, ਤੇ ਮੱਥਾ ਜਦੋਂ ਟੇਕਣ ਜਾਵਾਂਗੇ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਬਾਜ਼ਾਰ ਵਗੈਰਾ ਸਾਰਾ ਲੱਗਿਆ ਹੁੰਦਾ, ਬਾਜ਼ਾਰ ਵੀ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਨੇ ਆ। ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ।
ਖਾਣ ਪੀਣ ਵਾਲਾ ਸਮਾਨ ਸਾਰਾ ਪਿਆ ਗਾ ਉਰੇ ਸਾਰਾ। ਕੱਟ ਦੇ ਚਾਹੇ, ਮੇਰਾ ਤਾਂ ਬਹੁਤ ਆ, ਮੇਰਾ ਵਾਲਾ ਤਾਂ ਕੱਟ ਦੇ।
ਕੱਟ। ਬਹੁਤ ਸਾਰੀਆਂ ਦੁਕਾਨਾਂ ਨੇ ਮਿੱਤਰੋ ਇੱਥੇ ਲੱਗਦੀਆਂ। ਇਹ ਮੋਟਰਸਾਈਕਲ ਦੀ ਆਪਾਂ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਗਰਮੀ ਬਹੁਤ ਆ, ਫਿਰ ਆਪਾਂ ਹੋਰ ਪਿੰਡ ਵੀ ਜਾਣਾ ਵਾਪਸ, ਤਾਂ ਕਰਕੇ ਆਪਾਂ ਸੋਚਿਆ ਵੀ ਚੱਲ ਮੋਟਰਸਾਈਕਲ ਦੀ ਸਾਰਾ ਤੁਹਾਨੂੰ ਦਿਖਾ ਦਿੰਦੇ ਆ। ਕਾਫੀ ਵੱਡੀ ਲਾਈਨ ਆ ਜੀ ਗੋਗਾ ਮਾੜੀ ਧਾਮ ਤੇ, ਤੇ ਲ- ਮੱਥਾ ਟੇਕਣ ਨੂੰ ਕਾਫੀ ਲੰਬਾ ਸਮਾਂ ਜਿਹੜਾ ਲੱਗ ਜੂਗਾ।
ਤੇ ਆਪਾਂ ਵੀ ਟੇਕਦੇ ਆ ਮੱਥਾ, ਤੇ ਇੱਥੋਂ ਸਟਾਰਟ ਹੁੰਦੀ ਆ ਲਾਈਨ ਫਿਰ ਮੱਥਾ ਟੇਕਣ ਨੂੰ। ਹੁਣ ਦਿਨ ਕਰਕੇ ਜਿਹੜਾ ਇਕੱਠ ਘੱਟ ਆ, ਇਹ ਹੌਲੀ ਹੌਲੀ ਵੱਧਦਾ ਜਾਊਗਾ ਇਕੱਠ।
ਬਸ। ਬਸ। ਕਰਾਂਗੇ, ਪਰ ਫਿਲਹਾਲ ਆਪਾਂ ਬਾਈ ਤੁਹਾਡੇ ਦਰਸ਼ਨ ਕਰਵਾ ਦਿੰਦੇ ਹੈਗੇ। ਤੇ ਇਕੱਠ ਵੀ ਬਹੁਤ ਜ਼ਿਆਦਾ ਆ, ਉਹ ਹੈਗੇ ਬਾਹਰ।
ਤੇ ਫਿਰ ਇਧਰਲੇ ਪਾਸੇ ਆ ਜਾਂਦਾ ਜੀ ਖੇਡਣ ਵਾਲੀਆਂ ਚੀਜ਼ਾਂ, ਝੂਟੇ ਲੈਣੇ ਤੇ ਇੱਧਰ ਜੇ ਕਿਸੇ ਨੇ ਕੁਝ ਖਾਣਾ ਪੀਣਾ, ਇਹ ਸਾਰਾ ਸਮਾਨ ਇੱਕ ਪਾਸੇ ਸਾਈਡ ਤੇ ਲੱਗਿਆ ਹੁੰਦਾ। ਇਕੱਠ ਬਹੁਤ ਹੁੰਦਾ, ਆਪਾਂ ਤੁਹਾਨੂੰ ਪਹਿਲਾਂ ਦਿਖਾ ਕੇ ਹਟੇ ਹਾਂ।
ਤੇ ਜਾਣ ਲੱਗੇ ਜਿਹੜਾ ਇਹ ਮੇਲਾ ਗਾ ਉਹ ਵੀ ਦਿਖਾਵਾਂਗੇ। ਇਹ ਪੰਜ ਵਜੇ ਚੱਲਦੇ ਨੇ ਝੂਲੇ, ਆਪਾਂ ਫਿਰ ਉਹਨਾਂ ਟਾਈਮ ਰੁਕ ਨਹੀਂ ਸਕਦੇ। ਜਿਹੜੀਆਂ ਚੰਡੋਲਾਂ ਬਣੀਆਂ ਹੋਈਆਂ ਨੇ ਇਹ ਪੰਜ ਕੁ ਵਜੇ ਚੱਲਦੀਆਂ, ਆਪਾਂ ਫਿਰ ਉਹਨਾਂ ਟਾਈਮ ਰੁਕ ਨਹੀਂ ਸਕਦੇ। ਤੁਹਾਨੂੰ ਦੱਸਿਆ ਹੀ ਆ ਵੀ ਆਪਾਂ ਜਾਣਾ ਵੀ ਆ, ਫਿਰ ਆਪਾਂ ਲੇਟ ਹੋ ਜਾਂਦੇ ਆ ਤੇ ਹਨੇਰਾ ਕਾਫੀ ਹੋ ਜਾਣਾ ਆਪਾਂ ਨੂੰ। ਤੇ ਇੱਧਰਲੇ ਪਾਸੇ ਬਣਿਆ ਹੋਇਆ ਤੁਸੀਂ ਆਪਦਾ ਮੋਬਾਈਲ ਟੰਗ ਕੇ ਉਹ ਘੁੰਮਣ ਵਾਲੀ ਜਿਹੜੀ ਸੈਲਫੀ ਜਿਹੀ ਨਹੀਂ ਬਣਦੀ ਜਾਂ ਕੋਈ ਰੀਲ ਬਣਦੀ ਹੁੰਦੀ ਆ, ਤੁਹਾਡੇ ਚਾਰੇ ਪਾਸੇ ਮੋਬਾਈਲ ਘੁੰਮੀ ਜਾਂਦਾ ਹੁੰਦਾ। ਇਹ ਚੱਲਣਗੇ ਤਾਂ ਸ਼ਾਮ ਨੂੰ ਹੀ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਖਾ ਪੀ ਕੇ, ਕਿਉਂਕਿ ਜੇ ਆਪਾਂ ਬਾਹਲਾ ਟਾਈਮ ਰੁਕੇ ਆਪਾਂ ਨੂੰ ਹੋ ਜਾਣਾ ਹਨੇਰਾ ਤੇ ਹੋਰ ਵੀ ਫਿਰ ਬਥੇਰੇ ਆਪਾਂ ਨੂੰ ਹੁਣ ਕੰਮ ਕਾਰ ਹੁੰਦੇ ਆ ਘਰੇ। ਤੇ ਜਾਂਦੇ ਹੋਏ ਜਿਹੜਾ ਇੱਧਰਲਾ ਬਾਜ਼ਾਰ ਆ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਕ ਗੱਲ ਹੋਰ ਨੋਟ ਕਰਿਓ ਬਾਈ ਜੀ ਸਾਰੇ ਜਾਣੀ, ਤੇ ਮੇਲੇ ਦੇ ਵਿੱਚ ਸਫਾਈ ਦੇਖੋ ਫਿਰ ਆਪਣੇ ਲੋਕਾਂ ਦੀ ਆ ਜਿਹੜੀ ਕਿੰਨੀ ਕੁ ਰੱਖੀ ਹੋਈ ਆ। ਦੂਰ ਦੂਰ ਤੱਕ ਨਿਗਾਹ ਮਾਰ ਲਓ, ਜ਼ੂਮ ਕਰਕੇ ਵੀ ਮੈਂ ਦਿਖਾ ਦਿੰਦਾ ਤੁਹਾਨੂੰ। ਸੋ ਇਹ ਨਿਸ਼ਾਨੀ ਆ ਕੁਝ ਲੋਕਾਂ ਦੀ ਵੀ ਅਸੀਂ ਇਸ ਦੇਸ਼ ਦੇ ਵਾਸੀ ਆ। ਪਤਾ ਨਹੀਂ ਕਦੋਂ ਇਹ ਚੀਜ਼ਾਂ ਹਟਣਗੀਆਂ, ਐਂ ਲਿਫਾਫੇ ਬੰਦਿਆਂ ਵਾਂਗੂ ਭੱਜੇ ਫਿਰਦੇ ਆ ਇੱਥੇ।
ਸੇਲ ਕਿੱਥੇ ਗਈ ਆ?
ਇੱਧਰ ਹੈਗੀ ਆ ਸਾਰੇ ਸਮਾਨ ਦੀ ਦਸ ਰੁਪਈਏ ਸੇਲ, ਇੱਧਰ ਹੈਗੀ ਆ ਤੀਹ ਰੁਪਈਏ ਸੇਲ, ਤੇ ਸਾਹਮਣੇ ਹੈਗਾ ਸੱਤਰ ਰੁਪਈਏ ਸੇਲ ਵਾਲਾ ਸਾਰਾ ਸਮਾਨ।
ਪਿੱਛੇ ਦਸ ਦਸ ਰੁਪਏ ਦੀਆਂ ਵੇਚੀ ਜਾਂਦੇ ਨੇ ਆਹ ਦੇਖ।
ਆਪਣੇ ਨੂੰ ਕਹਿੰਦੇ ਆ ਪਾਥੀਆਂ, ਇੱਥੇ ਕਹਿੰਦੇ ਆ ਹਜਲਾ।
ਮਿੱਟੀ ਖਾਨਾ ਕਿੰਨਾ ਪਿਆ ਕਿਹਦਾ ਆ ਗਿਆ ਨਾਥ ਦਾ ਟਿੱਲਾ। ਤੇ ਇਹ ਆਪਾਂ ਤਾਂ ਹੁਣ ਬਣਾਉਣ ਲੱਗੇ ਹਾਂ ਕਿਉਂਕਿ ਆਪਾਂ ਵਾਪਸ ਇੱਧਰ ਨੂੰ ਹੀ ਜਾਣਾ ਸੀਗਾ, ਤਾਂ ਕਰਕੇ ਪਹਿਲਾਂ ਆਪਾਂ ਸਿੱਧਾ ਲੰਘ ਗਏ ਸੀਗੇ ਜੀ ਬਾਬਾ ਗੁੱਗਾ ਜੀ ਦੇ। ਤੇ ਹੁਣ ਆਪਾਂ ਤੁਹਾਨੂੰ ਗੋਰਖਨਾਥ ਦਾ ਟਿੱਲਾ ਦਿਖਾਵਾਂਗੇ। ਜੇ ਇੱਥੇ ਇਕੱਠ ਜ਼ਿਆਦਾ ਹੋਇਆ ਤਾਂ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਵਾਵਾਂਗੇ, ਕਿਉਂਕਿ ਦੋ ਸੌ ਕਿਲੋਮੀਟਰ ਜਾਣਾ ਹੈਗਾ, ਫਿਰ ਅਸੀਂ ਲੇਟ ਬਹੁਤ ਜ਼ਿਆਦਾ ਹੋ ਗਏ, ਹਨੇਰਾ ਹੋ ਗਿਆ।
ਇਹ ਹੈਗਾ ਜੀ ਟਿੱਲਾ ਗੋਰਖਨਾਥ ਜੀ ਦਾ। ਇੱਥੇ ਵੀ ਇਕੱਠ ਜਿਹੜਾ ਕਾਫੀ ਹੁੰਦਾ, ਸ਼ਾਮ ਵੇਲੇ ਇਕੱਠ ਤਾਂ ਵਾਹਵਾ ਹੁੰਦਾ ਗਾ। ਤੇ ਲੇਟ ਹੋ ਜਾਂਗੇ ਆਪਾਂ ਤਾਂ ਨਹੀਂ ਅੰਦਰ ਜਾਂਦੇ ਇੱਥੇ। ਤੇ ਬਾਜ਼ਾਰ ਵਗੈਰਾ ਜਾਂ ਹੋਰ ਇੱਥੋਂ ਦਾ ਇਕੱਠ ਉਹ ਸਾਰਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਤੇ ਇਹ ਜਿਹੜਾ ਟਿੱਲੇ ਦੇ ਅੰਦਰਲੇ ਪਾਸੇ ਬਣਿਆ ਹੋਇਆ।
ਇਹ ਆ ਬਾਜ਼ਾਰ, ਟਿੱਲੇ ਦੇ ਅੰਦਰ ਜਾ ਕੇ ਹੀ ਆਉਂਦਾ ਇਹ ਬਾਜ਼ਾਰ। ਇਹ ਆ ਸਾਹਮਣੇ ਜੀ ਟਿੱਲੇ ਦੀ ਇਮਾਰਤ ਤੇ ਇਧਰਲੇ ਪਾਸੇ ਬਣਿਆ ਹੋਇਆ ਸਰੋਵਰ, ਵਿੱਚ ਸ਼ਿਵ ਜੀ ਦੀ ਮੂਰਤੀ ਬਣੀ ਹੋਈ ਆ।
ਇੱਕ ਵੀ ਬਣੀ ਹੋਈ ਹੈਗੀ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਇੱਕ ਮੌਕੇ ਤੇ।
ਨਹੀਂ।